ਵਿਕਰਮਜੀਤ ਚੌਧਰੀ ਨੂੰ ਕਾਂਗਰਸ ਨੇ ਪਾਰਟੀ ਚੋਂ ਕੀਤਾ ਸਸਪੈਂਡ। ਫਿਲੌਰ ਤੋਂ ਕਾਂਗਰਸ ਦੇ ਮੌਜੂਦਾ ਵਿਧਾਇਕ ਨੇ ਵਿਕਰਮਜੀਤ ਸਿੰਘ ਚੌਧਰੀ। ਜਲੰਧਰ ਤੋਂ ਚਰਨਜੀਤ ਸਿੰਘ ਚੰਨੀ ਨੂੰ ਟਿਕਟ ਦੇਣ ਦਾ ਕਰ ਰਹੇ ਸਨ ਵਿਰੋਧ। ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਦਾ ਦਾਅਵਾ, 1 ਜੂਨ ਦੇ ਬਾਅਦ ਡਿੱਗ ਜਾਵੇਗੀ ਪੰਜਾਬ ਸਰਕਾਰ। ਆਮ ਆਦਮੀ ਪਾਰਟੀ ਦਾ ਪਲਟਵਾਰ, ਸਰਕਾਰ ਰਹੇਗੀ ਪਰ 1 ਜੂਨ ਤੋਂ ਬਾਅਦ ਚੰਨੀ ਜਾਣਗੇ ਜੇਲ੍ਹ। ਓਵਰਸੀਜ਼ ਕਾਂਗਰਸ ਦੇ ਲੀਡਰ ਸੈਮ ਪਿਤਰੋਦਾ ਦੇ ਵਿਰਾਸਤੀ ਜਾਇਦਾਦ ਵਾਲੇ ਬਿਆਨ ਤੇ ਗਰਮਾਈ ਸਿਆਸਤ। ਬੀਜੇਪੀ ਨੇ ਕਾਂਗਰਸ ਨੂੰ ਘੇਰਿਆ। ਕਾਂਗਰਸ ਨੇ ਪਿਤਰੋਦਾ ਦੇ ਬਿਆਨ ਤੋਂ ਕੀਤਾ ਕਿਨਾਰਾ। ਮੈਨੀਫੈਸਟੋ ਨੂੰ ਲੈ ਕੇ ਦਿੱਲੀ 'ਚ ਬੀਜੇਪੀ ਦਾ ਕਾਂਗਰਸ ਦਫ਼ਤਰ ਬਾਹਰ ਪ੍ਰਦਰਸ਼ਨ। ਕਾਂਗਰਸ ਤੇ ਦੇਸ਼ ਤੋੜਨ ਦਾ ਲਾਇਆ ਇਲਜ਼ਾਮ। ਪੁਲਿਸ ਨੇ ਹਿਰਾਸਤ 'ਚ ਲਏ ਪ੍ਰਦਰਸ਼ਨਕਾਰੀ। ਰਾਹੁਲ ਗਾਂਧੀ ਬੋਲੇ, ਕਾਂਗਰਸ ਦੇ ਮੈਨੀਫੈਸਟੋ ਤੋਂ ਡਰੀ ਬੀਜੇਪੀ। ਕਿਸਾਨਾਂ ਵੱਲੋਂ ਸੱਦੀ ਡਿਬੇਟ ਤੇ ਸੁਨੀਲ ਜਾਖੜ ਦਾ ਜਵਾਬ, ਕਿਹਾ ਜਿਵੇਂ ਲੁਧਿਆਣਾ 'ਚ ਮੁੱਖ ਮੰਤਰੀ ਨੇ ਡਿਬੇਟ ਦੇ ਨਾਂ ਤੇ ਕੀਤਾ ਸੀ ਡਰਾਮਾ, ਉਵੇਂ ਹੀ ਕਿਸਾਨਾਂ ਨੇ ਵਿਚਾਰ ਚਰਚਾ ਦਾ ਬਣਾ ਦਿੱਤਾ ਤਮਾਸ਼ਾ। ਫਿਰੋਜ਼ਪੁਰ ਦੇ ਪਿੰਡ ਗੋਗੋਆਣੀ 'ਚ ਇੱਕ ਨਿਹੰਗ ਸਿੰਘ ਨੇ ਸਾਥੀਆਂ ਨਾਲ ਮਿਲ ਕੇ ਮਾਪਿਆਂ ਤੇ ਕੀਤਾ ਹਮਲਾ। ਡੰਡਿਆਂ ਨਾਲ ਮਾਤਾ-ਪਿਤਾ ਦੀ ਕੀਤੀ ਕੁੱਟਮਾਰ। ਮਾਪਿਆਂ ਦਾ ਇਲਜ਼ਾਮ, ਜਾਇਦਾਦ ਤੇ ਕਬਜ਼ਾ ਕਰਨਾ ਚਾਹੁੰਦਾ ਹੈ ਬੇਟਾ। ਸਤਿ ਸ਼੍ਰੀ ਅਕਾਲ, news18 punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਪ੍ਰੀਤੀ ਪੌਲ। ਬੁਲੇਟਿਨ ਦਾ ਆਗਾਜ਼ ਕਰਦੇ ਹਾਂ। ਵਿਕਰਮਜੀਤ ਚੌਧਰੀ ਦੇ ਖਿਲਾਫ ਕਾਂਗਰਸ ਦੇ ਵੱਲੋਂ ਐਕਸ਼ਨ ਲਿਆ ਗਿਆ। ਵਿਕਰਮ ਚੌਧਰੀ ਨੂੰ ਕਾਂਗਰਸ ਨੇ ਪਾਰਟੀ ਤੋਂ ਸਸਪੈਂਡ ਕਰ ਦਿੱਤਾ ਹੈ। ਪਾਰਟੀ ਵਿਰੋਧੀ ਗਤੀਵਿਧੀਆਂ ਕਰਕੇ ਇਹ ਐਕਸ਼ਨ ਲਿਆ ਗਿਆ। ਵਿਕਰਮ ਚੌਧਰੀ ਨੇ ਚਰਨਜੀਤ ਸਿੰਘ ਚੰਨੀ ਦਾ ਵਿਰੋਧ ਕੀਤਾ ਸੀ। ਫਿਲੌਰ ਤੋਂ ਕਾਂਗਰਸ ਦੇ ਵਿਧਾਇਕ ਨੇ ਵਿਕਰਮਜੀਤ ਚੌਧਰੀ। ਕਾਂਗਰਸ ਨੇ ਜਲੰਧਰ ਤੋਂ ਚੌਧਰੀ ਪਰਿਵਾਰ ਦੀ ਥਾਂ ਚੰਨੀ ਨੂੰ ਟਿਕਟ ਦਿੱਤੀ ਸੀ, ਜਿਸ ਦਾ ਵਿਕਰਮਜੀਤ ਚੌਧਰੀ ਦੇ ਵੱਲੋਂ ਵਿਰੋਧ ਕੀਤਾ ਗਿਆ। ਦੱਸ ਦਈਏ ਕਿ ਵਿਕਰਮਜੀਤ ਚੌਧਰੀ ਦੇ ਮਾਤਾ ਪਹਿਲਾਂ ਹੀ ਬੀਜੇਪੀ ਜੁਆਇਨ ਕਰ ਚੁੱਕੇ ਨੇ। ਤਾਂ ਚਰਨਜੀਤ ਸਿੰਘ ਚੰਨੀ ਨੂੰ ਉਮੀਦਵਾਰ ਬਣਾਏ ਜਾਣ ਦਾ ਵਿਕਰਮ ਚੌਧਰੀ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਸੀ, ਜਿਸ ਦੇ ਚਲਦਿਆਂ ਹੁਣ ਕਾਂਗਰਸ ਦੇ ਵੱਲੋਂ ਐਕਸ਼ਨ ਲਿਆ ਗਿਆ ਤੇ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ।
ਚੌਧਰੀ ਵਿਕਰਮ ਸਿੰਘ news18 ਤੇ ਜੁੜੇ। ਵਿਕਰਮ ਜੀ, ਪਾਰਟੀ ਖਿਲਾਫ ਐਕਟੀਵਿਟੀ ਕਰਨ ਨੂੰ ਲੈ ਕੇ ਤੁਹਾਨੂੰ ਸਾਰੀ ਪੋਜੀਸ਼ਨ ਤੋਂ ਸਸਪੈਂਡ ਕਰ ਦਿੱਤਾ ਗਿਆ ਹੈ। ਤੁਹਾਡੇ ਖਿਲਾਫ ਐਕਸ਼ਨ ਜਿਹੜਾ ਵਾ ਉਹ ਲਿੱਤਾ ਗਿਆ, ਕਿਸ ਤਰੀਕੇ ਦੇ ਨਾਲ ਦੇਖਦੇ ਹੋ?
ਪੰਕਜ ਜੀ, ਸਤਿ ਸ਼੍ਰੀ ਅਕਾਲ। ਪੰਕਜ ਜੀ, ਤੁਹਾਡੇ ਰਾਹੀਂ ਪਤਾ ਲੱਗ ਰਿਹਾ ਹੈ ਕਿ ਇਹ ਲੈਟਰ ਇਸ਼ੂ ਹੋਇਆ ਹੈ, ਉਹਨੇ ਕਿਸੇ ਮੀਡੀਆ ਦੇ ਸਾਥੀ ਨੇ ਭੇਜਿਆ ਵੀ ਹੈ
ਜੀ।
ਤਾਂ ਠੀਕ ਹੈ, ਲੈਟਰ ਭੇਜਿਆ, ਅੱਛੀ ਗੱਲ ਹੈ, ਅੱਛੀ ਗੱਲ ਹੈ।
ਕਿਉਂਕਿ ਤੁਸੀਂ ਪਹਿਲਾਂ ਹੀ ਚੀਫ ਵਿਪ ਤੋਂ ਜਿਹੜਾ ਵਾ ਉਹ ਅਸਤੀਫਾ ਦਿੱਤਾ ਸੀਗਾ ਔਰ ਉਸ ਤੋਂ ਬਾਅਦ ਅਸੀਂ ਦੇਖਿਆ ਕਿ ਤੁਹਾਡੇ ਜਿਹੜੇ ਮਾਤਾ ਜੀ ਨੇ ਉਹ ਭਾਜਪਾ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ, ਔਰ ਹੁਣ ਇਸ ਐਕਸ਼ਨ ਨੂੰ ਤੁਸੀਂ ਕਿਸ ਤਰੀਕੇ ਦੇ ਨਾਲ ਦੇਖਦੇ ਹੋ? ਤੁਸੀਂ ਹਾਈਕਮਾਨ ਦੇ ਨਾਲ ਗੱਲਬਾਤ ਕਰੋਗੇ ਜਾਂ ਫਿਰ?
ਇਹ ਐਕਸ਼ਨ ਇਹਨਾਂ ਦੀ ਪਾਵਰ ਹੈ, ਇਹਨਾਂ ਨੇ ਲਿਆ ਹੈ ਔਰ ਮੈਂ ਇਹਨਾਂ ਦਾ ਜਿਹੜਾ ਵੀ ਇਹਨਾਂ ਨੇ ਨੋਟਿਸ ਦਿੱਤਾ ਹੈ ਜਾਂ ਜੋ ਵੀ ਕੀਤਾ ਹੈ, ਮੈਂ ਉਹਨੂੰ ਐਕਸੈਪਟ ਕਰਦਾ ਹਾਂ।
ਜੀ
ਫਸਟ ਆਫ ਆਲ, ਪਾਰਟੀ ਦੀ ਇੱਕੋ ਹੀ ਮੇਰੇ ਕੋਲ ਨੋਮੀਨੇਟਡ ਪੋਸਟ ਸੀ ਆਫ ਚੀਫ ਵਿਪ, ਉਹਦੇ ਤੋਂ ਮੈਂ ਕਾਫੀ ਦਿਨ ਪਹਿਲਾਂ ਹੀ ਰਿਜ਼ਾਈਨ ਕਰ ਚੁੱਕਾ ਹਾਂ।
ਜੀ ਜੀ
ਦੂਸਰੀ ਗੱਲ, ਹੁਣ ਮੇਰੇ ਤੇ ਤਾਂ ਐਕਸ਼ਨ ਹੋਇਆ, ਹੁਣ ਆਉਣ ਵਾਲੇ ਸਮੇਂ ਵਿੱਚ ਇਹ ਦੇਖਣ ਵਾਲੀ ਗੱਲ ਹੋਏਗੀ ਕਿ ਪਾਰਟੀ ਇਹ ਸਮੀਖਿਆ ਕਰੇਗੀ ਕਿ ਅੱਜ ਪਾਰਟੀ ਨੇ ਲੋਕ ਸਭਾ 2024 ਦੀ ਇਲੈਕਸ਼ਨ ਦੇ ਵਿੱਚ ਜ਼ਿਆਦਾਤਰ ਉਹ ਨੁਮਾਇੰਦੇ, ਉਹ ਲੀਡਰ ਉਤਾਰੇ ਨੇ ਜਿਹੜੇ ਕਾਂਗਰਸ ਪਾਰਟੀ ਦੇ ਖਿਲਾਫ ਇਲੈਕਸ਼ਨ ਲੜ ਚੁੱਕੇ ਨੇ, ਪਾਰਲੀਮੈਂਟ ਦਾ ਇਲੈਕਸ਼ਨ ਲੜ ਚੁੱਕੇ ਨੇ।
ਜੀ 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 ਜੀ।
ਵਿਕਰਮਜੀਤ ਚੌਧਰੀ ਨੂੰ ਕਾਂਗਰਸ ਚੋਂ ਸਸਪੈਂਡ ਕੀਤੇ ਜਾਣ ਤੇ ਅਕਾਲੀ ਦਲ ਦੇ ਉਮੀਦਵਾਰ ਮਹਿੰਦਰ ਸਿੰਘ ਕੇਪੀ ਨੇ ਕਿਹਾ ਹੈ ਕਿ ਕਾਂਗਰਸ ਦੇ ਬੁਰੇ ਦਿਨ ਚੱਲ ਰਹੇ ਨੇ, ਇੱਕ ਇੱਕ ਕਰਕੇ ਕਾਂਗਰਸ ਦੇ ਟਕਸਾਲੀ ਪਰਿਵਾਰਾਂ ਨੂੰ ਬਾਹਰ ਕੀਤਾ ਜਾ ਰਿਹਾ ਹੈ।
ਗੱਲ ਕਰੋ, ਉਹਨਾਂ ਨੂੰ ਪੁੱਛ ਕੇ ਦੇਖੋ। ਕਾਂਗਰਸ ਦੇ ਮੈਂ ਸਮਝਦਾ ਕਿ ਮਾੜੇ ਦਿਨ ਚੱਲ ਰਹੇ ਆ। ਅਸੀਂ ਤਾਂ ਪਹਿਲਾਂ ਹੀ ਕਹਿ ਰਹੇ ਸੀ ਕਿ ਜਿਹੜੀਆਂ ਟਕਸਾਲੀ ਕਾਂਗਰਸ ਦੀਆਂ ਜਿਹੜੀਆਂ ਫੈਮਲੀਜ਼ ਹੈ, ਉਹਨਾਂ ਨੂੰ ਹੌਲੀ ਹੌਲੀ ਇਹ ਬਾਹਰ ਕੱਢ ਰਹੇ ਨੇ। ਉਹਨਾਂ ਨੇ ਦੇਖੋ, ਜੇ ਕੋਈ ਗੱਲ ਕੀਤੀ ਹੈ ਉਹਨਾਂ ਨੂੰ ਕੁਝ ਸ਼ੋਕਾਜ਼ ਨੋਟਿਸ ਦਿਓ, ਕੋਈ ਉਹਨਾਂ ਨਾਲ ਗੱਲ ਕਰੋ, ਉਹਨਾਂ ਨੂੰ ਪੁੱਛ ਕੇ ਦੱਸੋ ਵੀ ਤੁਹਾਨੂੰ ਕੀ ਪ੍ਰੋਬਲਮ ਹੈਗੀ ਆ। ਜੇ ਬਿਨਾਂ ਪ੍ਰੋਬਲਮ ਉਹਦੀ ਸੁਣੇ ਹੀ ਤੁਸੀਂ ਕਿਸੇ ਨੂੰ ਮੁਅੱਤਲ ਕਰਦੇ ਨੇ, ਇਹਦਾ ਮਤਲਬ ਇਹ ਕੋਈ ਲੋਕਤੰਤਰ ਨਹੀਂ ਹੈ, ਜਿਹੜੀ ਪਾਰਟੀ ਦੀ ਡੈਮੋਕ੍ਰੇਸੀ ਹੈ ਉਹ ਨਹੀਂ ਹੈ।
ਸਾਬਕਾ ਸੀਐਮ ਚੰਨੀ ਤੇ ਆਪ ਦਾ ਪਲਟਵਾਰ ਕੀਤਾ ਗਿਆ। ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ ਚੰਨੀ। ਤਾਂ ਆਪ ਦੇ ਵੱਲੋਂ ਕਿਹਾ ਗਿਆ ਹੈ ਕਿ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ Charanjit Singh Channi. ਆਪ ਦਾ ਚੰਨੀ ਨੂੰ ਲੈ ਕੇ ਵੱਡਾ ਦਾਅਵਾ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਹੈ ਕਿ 1 ਜੂਨ ਤੋਂ ਬਾਅਦ ਸਰਕਾਰ ਰਹੇਗੀ ਪਰ ਚੰਨੀ ਜੇਲ੍ਹ 'ਚ ਹੋਣਗੇ। ਚੰਨੀ ਨੇ 1 ਜੂਨ ਤੋਂ ਬਾਅਦ ਸਰਕਾਰ ਡਿੱਗਣ ਦਾ ਦਾਅਵਾ ਕੀਤਾ ਸੀ। ਚੰਨੀ ਨੇ ਸੂਬੇ 'ਚ ਇਹ ਵੀ ਦੱਸਿਆ ਹੈ ਕਿ ਵਿੱਤ ਐਮਰਜੈਂਸੀ ਹੈ। ਤਾਂ ਸਾਬਕਾ ਸੀਐਮ ਚੰਨੀ ਤੇ ਆਪ ਦਾ ਪਲਟਵਾਰ ਕੀਤਾ ਗਿਆ। ਉਹਨਾਂ ਨੇ ਕਿਹਾ ਹੈ ਕਿ 1 ਜੂਨ ਤੋਂ ਬਾਅਦ ਸਰਕਾਰ ਰਹੇਗੀ ਪਰ ਚੰਨੀ ਸਾਹਿਬ ਜੇਲ੍ਹ 'ਚ ਹੋਣਗੇ।
ਚਰਨਜੀਤ ਚੰਨੀ ਜੀ ਲਗਾਤਾਰ ਬਿਆਨ ਦੇ ਕੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨਾ ਚਾਹੁੰਦੇ ਆ ਕਿ ਭਗਵੰਤ ਮਾਨ ਸਾਹਿਬ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ 1 ਜੂਨ ਨੂੰ ਜਿਹੜੀ ਆ ਉਹ ਡਿੱਗ ਪਏਗੀ। ਮੈਂ ਉਹਨਾਂ ਨੂੰ ਦੱਸਣਾ ਚਾਹਣਾ, ਇਹ ਸ਼੍ਰੀ ਅਰਵਿੰਦ ਕੇਜਰੀਵਾਲ ਦੇ ਸਿਪਾਹੀ ਨੇ। ਇਹ ਸਰਕਾਰ ਨੂੰ ਨਾ ਤਾਂ ਬੀਜੇਪੀ ਦਾ ਲੋਟਸ ਆਪਰੇਸ਼ਨ ਡੇਗ ਸਕਿਆ, ਨਾ ਇਸ ਨੂੰ ਕੋਈ ਹੋਰ ਡੀਸਟੇਬਲਾਈਜ਼ ਕਰ ਸਕਿਆ। ਸਰਕਾਰ ਤਾਂ ਚੱਲ ਰਹੀ ਹੈ ਔਰ ਸਰਕਾਰ ਐਂ ਚੱਲੇਗੀ। ਪਰ ਮੈਂ ਚਰਨਜੀਤ ਚੰਨੀ ਜੀ ਤੁਹਾਨੂੰ ਇੱਕ ਗੱਲ ਸਪਸ਼ਟ ਕਰ ਦਿਆਂ, ਤੁਹਾਡੇ ਪਾਪਾਂ ਦਾ ਘੜਾ ਉਹ ਭਰ ਚੁੱਕਿਆ ਹੈਗਾ। ਤੁਸੀਂ ਆਪਣੇ ਕਾਰਜਕਾਲ ਦੇ ਵਿੱਚ ਜਿਸ ਤਰੀਕੇ ਦੇ ਨਾਲ ਘਪਲੇ ਕੀਤੇ, ਜਿਸ ਤਰੀਕੇ ਨਾਲ ਘੁਟਾਲੇ ਹੋਏ, ਜਿਸ ਤਰੀਕੇ ਨਾਲ ਪੂਰੀ ਦੁਨੀਆ ਨੇ ਦੇਖਿਆ, ਤੁਹਾਡੇ ਭਤੀਜੇ ਦੇ ਘਰੋਂ ਨਗਦੀ ਫੜੀ ਗਈ, ਇਹ ਗੱਲ ਸਪਸ਼ਟ ਆ। ਸਾਡੀ ਸਰਕਾਰ ਤਾਂ ਚੱਲੂਗੀ, ਮਾਨ ਸਾਹਿਬ ਦੀ ਸਰਕਾਰ ਤਾਂ ਚੱਲੂਗੀ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਤਾਂ ਚੱਲੂਗੀ, ਪਰ ਇਹ ਸਪਸ਼ਟ ਹੈਗਾ ਕਿ 1 ਜੂਨ ਤੋਂ ਬਾਅਦ ਤੁਸੀਂ ਜ਼ਰੂਰ ਗ੍ਰਿਫਤਾਰ ਹੋਵੋਗੇ ਆਪਣੇ ਘਪਲਿਆਂ ਕਾਰਨ ਔਰ ਆਪਣੇ ਸਕੈਮਾਂ ਕਾਰਨ।
ਪੰਜਾਬ ਰੋਡਵੇਜ਼ ਤੇ ਚੰਡੀਗੜ੍ਹ ਟਰਾਂਸਪੋਰਟ ਦੇ ਵਿਚਾਲੇ ਗੱਲ ਬਣਦੀ ਨਜ਼ਰ ਆ ਰਹੀ ਹੈ। ਤਾਂ ਚੰਡੀਗੜ੍ਹ ਦੇ ਡਾਇਰੈਕਟਰ ਦੇ ਵੱਲੋਂ ਪੰਜਾਬ ਰੋਡਵੇਜ਼ ਦੇ ਡਾਇਰੈਕਟਰ ਨੂੰ ਚਿੱਠੀ ਦਿੱਤੀ ਗਈ ਹੈ, ਤਾਂ 19 ਮਈ ਦੀ ਮੀਟਿੰਗ ਫਿਕਸ ਕੀਤੀ ਗਈ ਹੈ। ਪੰਜਾਬ ਰੋਡਵੇਜ਼ ਨੇ ਜਿਸ ਦੇ ਚੱਲਦਿਆਂ ਆਪਣਾ ਪ੍ਰਦਰਸ਼ਨ ਟਾਲ ਦਿੱਤਾ ਹੈ, ਤਾਂ 19 ਮਈ ਦੇ ਫੈਸਲੇ ਦਾ ਇੰਤਜ਼ਾਰ ਕੀਤਾ ਜਾਵੇਗਾ। ਉਹਨਾਂ ਨੇ ਕਿਹਾ ਹੈ ਕਿ ਇਹ ਮਸਲਾ ਹੱਲ ਨਾ ਹੋਇਆ ਤਾਂ 20 ਮਈ ਨੂੰ ਚੱਕਾ ਜਾਮ ਕੀਤਾ ਜਾਵੇਗਾ। ਫਿਲਹਾਲ ਹੁਣ ਚੰਡੀਗੜ੍ਹ ਟਰਾਂਸਪੋਰਟ ਦੀਆਂ ਬੱਸਾਂ ਨੂੰ ਪੰਜਾਬ 'ਚ ਐਂਟਰੀ ਮਿਲੇਗੀ। ਤਾਂ 19 ਮਈ ਦੀ ਮੀਟਿੰਗ ਫਿਕਸ ਕੀਤੀ ਗਈ ਹੈ ਪੰਜਾਬ ਰੋਡਵੇਜ਼ ਨੇ, ਜਿਸ ਦੇ ਚੱਲਦਿਆਂ ਆਪਣਾ ਪ੍ਰਦਰਸ਼ਨ ਟਾਲ ਦਿੱਤਾ ਹੈ। ਖਰੜ ਦੇ ਨੇੜੇ ਬਣੀ ਚੰਡੀਗੜ੍ਹ ਯੂਨੀਵਰਸਿਟੀ ਨੂੰ QS world ranking 2024 ਦੇ ਨਾਲ ਸਨਮਾਨਿਤ ਕੀਤਾ ਗਿਆ ਹੈ। ਇਸ ਪ੍ਰਾਪਤੀ ਤੇ ਯੂਨੀਵਰਸਿਟੀ ਦੇ ਐਗਜ਼ੀਕਿਊਟਿਵ ਡਾਇਰੈਕਟਰ ਪ੍ਰਦੀਪ ਬਾਂਸਲ ਨੇ news18 ਦੇ ਨਾਲ ਖਾਸ ਗੱਲਬਾਤ ਕੀਤੀ ਹੈ, ਜਿਸ 'ਚ ਉਹਨਾਂ ਨੇ ਕਿਹਾ ਹੈ ਕਿ ਪਲੇਸਮੈਂਟ ਨੂੰ ਲੈ ਕੇ ਤੇ ਜਿਨ੍ਹਾਂ 8 ਸਬਜੈਕਟਾਂ 'ਚ ਰੈਂਕਿੰਗ ਮਿਲੀ ਹੈ, ਉਹਨਾਂ 'ਚ ਮੈਨੇਜਮੈਂਟ ਸਟੱਡੀ ਤੋਂ ਲੈ ਕੇ electronic, computer science, petroleum engineer ਦੀ ਬਹੁਤ ਅਹਿਮੀਅਤ ਹੈ।
चंडीगढ़ यूनिवर्सिटी एक बार फिर से सफलता की सीढ़ियों पर है, जिसमें QS world university ranking 2024 में उनको मिली है और कई जो चीज़ें हैं स्टूडेंट्स के लिए, कई बेनिफिट्स स्टूडेंट्स के लिए, चाहे वो प्लेसमेंट की बात हो, चाहे वो अलग अलग सब्जेक्ट की बात हो, कई चीज़ों में चंडीगढ़ यूनिवर्सिटी ने इस बार भी बाजी मारी है। हमारे साथ एग्जीक्यूटिव डायरेक्टर मिस्टर प्रदीप बंसल जी हैं, उनसे बातचीत करेंगे, क्योंकि कई ऐसी फील्ड्स हैं, चाहे वो होटल मैनेजमेंट हो, इंजीनियरिंग, टेक्नोलॉजी, टेक्निकल, साइंटिफिक, कई ऐसी चीज़ हैं जिसमें चंडीगढ़ यूनिवर्सिटी की रैंकिंग में हमेशा काफ़ी अच्छी चीज़ें आई हैं। बंसल साहब, क्योंकि चंडीगढ़ यूनिवर्सिटी की जैसे पता चला है कि काफ़ी अच्छी रैंकिंग जो है वो आई है, किस तरह से देखते हैं, क्या क्या बेनिफिट जो है वो स्टूडेंट्स को मिलने वाले हैं?
देखिए, हमारी वर्ल्ड रैंकिंग्स इस बार फिर से बहुत अच्छी आई है, QS world rankings by subject।
पिछली बार हम 5 सब्जेक्ट्स में टॉप यूनिवर्सिटीज़ में थे, इस बार हम 8 सब्जेक्ट्स में टॉप यूनिवर्सिटीज़ में ग्लोबली हैं। और अगर हम स्पेसिफिकली बात करें तो हॉस्पिटैलिटी लेजर मैनेजमेंट में हम नंबर 1 हैं पूरे इंडिया में प्राइवेट यूनिवर्सिटीज़ में। सोशल साइंसेज में we are number 1, petroleum engineering में हम नंबर 1 हैं। इसके बजाय हम कंप्यूटर साइंस और इंजीनियरिंग ओवरऑल में भी पूरे इंडिया प्राइवेट यूनिवर्सिटीज़ में नंबर 2 पर हैं। बिजनेस मैनेजमेंट में, मैकेनिकल इंजीनियरिंग में हम नंबर 4 पे हैं पूरे भारत में प्राइवेट यूनिवर्सिटीज में।
ये काफ़ी कह सकते हैं अचीवमेंट की बात।
बहुत बड़ी अचीवमेंट है एक प्राइवेट यूनिवर्सिटी के लिए। इलेक्ट्रिकल एंड इलेक्ट्रॉनिक्स इंजीनियरिंग में हम पूरे देश में प्राइवेट यूनिवर्सिटीज में 5वें नंबर पर हैं।
ठीक है
तो इन 8 सब्जेक्ट्स में हम ग्लोबली टॉप 500 में आ चुके हैं।
सर, क्या क्या बेनिफिट जो है वो स्टूडेंट जो यहाँ पर स्टडी कर रहे हैं उनको किस तरह के बेनिफिट जो है वो मिलने वाले हैं?
देखिए, QS एक वर्ल्ड की लीडिंग एजेंसी है जो अनबायस्ड रैंकिंग्स करती है वर्ल्ड वाइड, सिर्फ इंडिया ही, एशिया में नहीं, पूरे वर्ल्ड में रैंकिंग्स करती है। तो इसके बच्चों को ही बेनिफिट्स होने हैं। ये पूरे वर्ल्ड में इंडियन यूनिवर्सिटीज का रेपुटेशन और एक्सेप्टेंस बहुत बढ़ जाएगा इससे। हमारा बच्चा जो वर्ल्ड में कहीं भी अप्लाई करना चाहता है, चाहे वो रिसर्च के लिए, चाहे प्लेसमेंट्स के लिए, उसकी एक्सेप्टेबिलिटी मार्केट में बहुत अच्छी हो जाती है। उसको यूनिवर्सिटी के थ्रू अगर कोई ग्रांट्स लेनी है, अपने रिसर्च के लिए पेटेंट्स फाइल करने हैं, वहां पे उसको बहुत ईजी हो जाएगा। इवन कॉर्पोरेट सेक्टर भी इन QS rankings को देख के ही डिसाइड करता है कि मुझे कहाँ पे जाना है प्लेसमेंट्स के लिए।
यानी आज के टाइम में काफ़ी कह सकते हैं कि अपडेटेड जो है वो,
देखिए, तीन ही चीजें बच्चा चाहता है, या तो प्लेसमेंट्स में कॉर्पोरेट्स देखेगा कि QS ranking में यूनिवर्सिटी इतनी ऊपर चली गई तो वो आएगा ही आएगा। पहले ही हमारे पास 904 कंपनीज हैं, अब कंपनीज और बढ़ जाएंगी क्योंकि QS rankings में हम टॉप 100 में आ गए।
यानी इसका फायदा जो है ऑब्वियसली।
फायदा बच्चे को होगा। सेकंड, उसको हायर स्टडीज के लिए जाना है, MBA करने, मास्टर्स करने, PhD करने, वहां उसको बहुत फायदे होने वाले हैं क्योंकि उसकी वर्ल्ड में एक्सेप्टेबिलिटी इतनी अच्छी हो जाएगी, उसको पेटेंट्स इजीली ग्रांट होंगे, उसको हर जगह अपनी एक्सेप्टेबिलिटी बनाने के लिए, करियर डेवलपमेंट के लिए एक बहुत बड़ा फायदा होने वाला है।